ਹਾਂਜੀ ਸੰਗਤ ਜੀ, ਪੰਦਰਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਅਸੀਂ ਅੱਜ ਇਹ ਵੀਡੀਓ ਬਣਾ ਰਹੇ ਹਾਂ ਜੀ। ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ, ਇੱਕ ਤਾਂ ਸ਼ੇਅਰ ਕਰ ਦਿਓ ਵੀਡੀਓ ਨੂੰ, ਕਿਉਂਕਿ ਆਪ ਜੀ ਦੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਇਹ ਚਾਰ ਸੌ ਫੁੱਟ ਚੌੜਾ ਜਿਹੜਾ ਪਾੜ ਆ, ਇਹਨੂੰ ਬੰਦ ਕਰਨਾ ਆਪਾਂ। ਇਸ ਪਾੜ ਦੇ ਵਿੱਚੋਂ ਤਿੰਨ ਪਿੰਡਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ। ਇਹਦੇ ਵਿੱਚ ਇੰਨਾ ਕੁ ਪਾਣੀ ਚੜ੍ਹ ਕੇ ਆਇਆ ਤੇ ਤਿੰਨ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਚਾਰ ਚਾਰ ਫੁੱਟ ਇਹਨੇ ਰੇਤ ਚਾੜਤੀ। ਇਸ ਕਰਕੇ ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਸਵੇਰੇ ਜੇਸੀਬੀ ਤੇ ਟਰੈਲੀਆਂ ਲਾਉਣੀਆਂ ਨੇ ਜੀ। ਤੁਸੀਂ ਸਾਰੇ ਭੈਣ ਭਰਾ ਜਰੂਰ ਸਪੋਰਟ ਕਰੋ, ਸ਼ੇਅਰ ਕਰੋ। ਇਸ ਵਕਤ ਅਸੀਂ ਸ਼੍ਰੀ ਤਰਨਤਾਰਨ ਸਾਹਿਬ ਦੇ ਪਿੰਡਾਂ ਦੇ ਵਿੱਚ ਤਹਿਸੀਲ ਪੱਟੀ ਦੇ ਵਿੱਚ ਸੇਵਾ ਲੱਗੇ ਹਾਂ ਜੀ। ਆਪ ਜੀ ਨੂੰ ਪਤਾ ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਜੀ ਤੁਹਾਡੇ ਸਾਥ ਦੇ ਨਾਲ, ਤੇ ਤਿੰਨੇ ਪਿੰਡਾਂ ਦੇ ਵਿੱਚੋਂ ਇਸ ਵਕਤ ਦੋ ਸੌ ਤੋਂ ਲੈ ਕੇ ਢਾਈ ਸੌ ਕਿੱਲਾ ਪੱਧਰ ਕਰਨ ਵਾਲਾ ਹਜੇ ਰਹਿੰਦਾ ਜੀ। ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸ਼ੇਅਰ ਵੀ ਕਰਿਓ ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਦੇ ਅੱਗੇ, ਆਪ ਜੀ ਤੋਂ ਸਾਥ ਸਾਨੂੰ ਡੀਜ਼ਲ ਦੀ ਉਹ ਚਾਹੀਦੀ ਆ। ਆਪ ਜੀ ਡੀਜ਼ਲ ਲੈ ਕੇ ਸਾਡੇ ਤੱਕ ਪਹੁੰਚ ਕਰੋ, ਅਸੀਂ ਆਪ ਜੀ ਨੂੰ ਰਹਿਣ ਲਈ ਟਿਕਾਣਾ ਦਿੰਨੇ ਆ। ਆਪ ਜੀ ਰਹਿ ਕੇ ਟਰੈਕਟਰਾਂ ਦੇ ਵਿੱਚ ਆਪਣੇ ਹੱਥੀਂ ਡੀਜ਼ਲ ਪਾ ਕੇ ਜਾਓ ਜੀ। ਸਾਡੀ ਇਹ ਬੇਨਤੀ ਨੂੰ ਸਵੀਕਾਰ ਕਰਿਓ, ਸ਼ੇਅਰ ਕਰਿਓ। ਇਸ ਵਕਤ ਸਾਡਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਆਪ ਜੀ ਸੰਪਰਕ ਕਰਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਪਹਿਲਾਂ ਆਪ ਜੀ ਦੇਖਣ ਆਓ ਇਲਾਕਾ, ਕਿਉਂਕਿ ਜਿਹੜਾ ਪੱਧਰ ਕਰ ਰਹੇ ਹਾਂ ਆਪ ਜੀ ਦੇਖ ਕੇ ਹੀ ਮਹਿਸੂਸ ਕਰੋਗੇ ਇੱਥੇ ਨੁਕਸਾਨ ਬਹੁਤ ਹੀ ਜ਼ਿਆਦਾ ਜੀ।
ਇਹ ਕਿੰਨੇ ਫੁੱਟ ਹੋਣਾ ਹੋਣਾ ਵੀਹ ਕੁ?